ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਥੇ ਸਕੂਲਾਂ ਦੇ ਵਿੱਚ ਫਿਰ ਹੋਈਆਂ ਛੁੱਟੀਆਂ, ਦੱਸਦੇ ਹਾਂ ਪੂਰੀ ਅਪਡੇਟ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਕਿੱਥੇ ਦੁਬਾਰਾ ਛੁੱਟੀਆਂ ਦਾ ਐਲਾਨ ਹੋ ਚੁੱਕਿਆ। ਤਾਂ ਹਾਂਜੀ ਦੋਸਤੋ, ਠੰਡ ਕਾਰਨ ਮੁੜ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ, ਇਸ ਤਰੀਕ ਤੱਕ ਬੰਦ ਰਹਿਣਗੇ ਸਕੂਲ, ਇੱਕ ਤਿੰਨ ਦੋ ਹਜ਼ਾਰ ਚੌਵੀ। ਠੰਡ ਕਾਰਨ ਸਕੂਲਾਂ ਵਿੱਚ ਮੁੜ ਛੁੱਟੀਆਂ ਦਾ ਐਲਾਨ, ਇਸ ਤਰੀਕ ਤੱਕ ਬੰਦ ਰਹਿਣਗੇ ਸਕੂਲ। ਜਗਬਾਣੀ ਦੀ ਇਹ ਖਬਰ ਹੈ। ਨੈਸ਼ਨਲ ਡੈਸਕ, ਠੰਡ ਕਾਰਨ ਸਕੂਲਾਂ 'ਚ ਮੁੜ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ। ਇਹ ਹੁਕਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਹਨ। ਉੱਤਰ ਪ੍ਰਦੇਸ਼ ਦੇ ਗੌਤਮ ਬੁੱਧ ਨਗਰ ਜ਼ਿਲ੍ਹਾ ਪ੍ਰੀਸ਼ਦ ਨੇ ਠੰਡ ਦੇ ਮੱਦੇਨਜ਼ਰ ਛੇ ਜਨਵਰੀ ਤੱਕ ਨਰਸਰੀ ਤੋਂ ਅੱਠਵੀਂ ਤੱਕ ਦੀਆਂ ਜਮਾਤਾਂ ਦੇ ਸਾਰੇ ਮਾਨਤਾ ਪ੍ਰਾਪਤ ਸਕੂਲਾਂ 'ਚ ਛੁੱਟੀਆਂ ਦਾ ਐਲਾਨ ਕੀਤਾ। ਤਾਂ ਹਾਂਜੀ ਦੋਸਤੋ, ਮੱਦੇਨਜ਼ਰ ਜਿਹੜੀ ਛੁੱਟੀਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਗੁਆਂਢੀ ਰਾਜਾਂ ਦੇ ਵਿੱਚ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੰਜਾਬ ਸਰਕਾਰ ਇਹਨਾਂ ਨੂੰ ਦੇਖਦੇ ਹੋਏ ਕੁਝ ਐਲਾਨ ਕਰਦੀ ਹੈ ਜਾਂ ਨਹੀਂ, ਸਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਤੁਹਾਨੂੰ ਸਾਰੀਆਂ ਲਾਈਵ ਅਪਡੇਟ ਦੱਸਦੇ ਰਹਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ। ਬਹੁਤ ਸਾਰੇ ਕਹਿੰਦੇ ਹੁੰਦੇ ਆ ਕਿ ਤੁਸੀਂ ਜਿਹੜੀ ਫੇਕ ਨਿਊਜ਼ ਲਿਆਉਂਦੇ ਆ। ਦੇਖੋ, ਸ਼ੇਅਰ ਚੈਟ ਤੇ ਅਪਡੇਟ ਜਿਹੜੀ ਆਉਂਦੀ ਆ, ਜਗਬਾਣੀ ਦਾ ਜਿਹੜਾ ਟੈਂਪਲੇਟ ਲੱਗਿਆ ਹੁੰਦਾ ਵਾ ਤੇ ਇਸ ਵੈਬਸਾਈਟ ਦੇ ਦੁਆਰਾ ਹੀ ਇਹ ਨਿਊਜ਼ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ, ਤਾਂ ਉਹੀ ਤੁਹਾਨੂੰ ਦਿਖਾਈਆਂ ਜਾਂਦੀਆਂ ਨੇ, ਠੀਕ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਤੁਸੀਂ ਵੀ ਜਲਦ ਤੋਂ ਜਲਦ ਆਪਣੇ ਟੀਚਰਸ ਦੇ ਨਾਲ ਮਿਲ ਕੇ ਪ੍ਰੋਟੈਸਟ ਕਰੋ ਕਿ ਸਾਨੂੰ ਛੁੱਟੀਆਂ ਕੀਤੀਆਂ ਜਾਣ, ਤਾਂ ਜੋ ਠੰਡ ਕਾਰਨ ਤੁਹਾਨੂੰ ਛੁੱਟੀਆਂ ਹੋ ਜਾਣ। ਵੀਡੀਓ ਨੂੰ ਸ਼ੇਅਰ ਕਰਿਓ।